ਇਸੇ ਹੀ ਜ਼ਮੀਨ ਦੇ ਵਿੱਚ ਵੀ ਲੋਕਾਂ ਨੇ ਆਪਣਾ ਡੰਗਰਾਂ ਵਾਸਤੇ ਜਿਹੜਾ ਚਾਰਾ ਬੀਜਿਆ ਸੀ, ਉਹ ਵੀ ਬਿਲਕੁਲ ਤਬਾਹ ਹੋ ਚੁੱਕਾ ਤੇ ਡੰਗਰ ਇਸ ਟਾਈਮ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਡੰਗਰ ਆ, ਉਹ ਭੁੱਖੇ ਬੱਝੇ ਆ, ਵੀ ਉਹਨਾਂ ਦੇ ਖਾਣ ਵਾਸਤੇ ਵੀ ਪੂਰਾ ਉਹਨਾਂ ਦਾ ਚਾਰਾ ਨਹੀਂ ਹੋਣ ਡਿਆ। ਸੋ ਇਸ ਕਰਕੇ ਸੰਗਤ ਨੂੰ ਮੇਰੀ ਖਾਸ ਕਰਕੇ ਇਹ ਵੀ ਬੇਨਤੀ ਆ ਵੀ ਜਿਹੜੀ ਸੰਗਤ ਇਹ ਵੀ ਸੇਵਾ ਕਰਨੀ ਚਾਹੁੰਦੀ, ਹੁਣੇ ਇੱਕ ਵੀਰ ਦਾ ਸਾਨੂੰ ਰੋਪੜ ਤੋਂ ਵੀ ਫੋਨ ਆਇਆ ਸੀ, ਉਹ ਕਹਿੰਦਾ ਵੀ ਮੇਰਾ ਇੱਕ ਕਿੱਲਾ ਮਕਈ ਦਾ ਪਿਆ ਵਾ ਤੇ ਉਹ ਮੈਂ ਵੱਢ ਕੇ ਤੁਹਾਡੇ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਸੋ ਇਸ ਕਰਕੇ ਹੋਰ ਵੀ ਜਿਨ੍ਹਾਂ ਦੇ ਕੋਲ ਮਕਈ ਆ ਜਾਂ ਵਾਧੂ ਚਾਰਾ ਵਾ, ਵਾਧੂ ਸੁੱਕਾ ਪਿਆ ਵਾ ਤੇ ਜਾਂ ਵਾਧੂ ਉਹਨਾਂ ਦੇ ਕੋਲ ਕੋਈ ਪੱਠੇ ਬੀਜੇ, ਚਾਰਾ, ਜੋ ਕੁਝ ਵੀ ਹੈਗਾ ਵਾ, ਸੋ ਇੱਥੇ ਉਹ ਪਹੁੰਚਾਉਣ ਦੀ ਕੋਸ਼ਿਸ਼ ਇਹਨਾਂ ਪਿੰਡਾਂ ਦੇ ਵਿੱਚ ਕਰਨ। ਰੱਜਿਆਂ ਨੂੰ ਨਾ ਰਜਾਓ। ਅੱਜ ਲੋੜ ਹੈ ਇੱਥੇ ਖੜਨ ਦੀ, ਅੱਜ ਇੱਥੇ ਲੋੜ ਹੈ ਇਹਨਾਂ ਲੋਕਾਂ ਦਾ ਸਾਥ ਦੇਣ ਦੀ। ਤੇ ਮੈਂ ਇਹ ਸਾਧੂ ਸੰਤਾਂ ਨੂੰ, ਸਾਧੂ ਸੰਤਾਂ ਦਾ ਧੰਨਵਾਦ ਵੀ ਕਰਦਾ ਜਿਹੜੇ ਸਾਡੇ ਪਿੰਡਾਂ ਦੇ ਨਾਲ ਖੜੇ ਆ, ਸੁਲਤਾਨਪੁਰ ਧਰਤੀ ਵੱਲ ਵੀ ਖੜੇ ਆ। ਸੋ ਇਧਰਲੇ ਪਾਸੇ ਅਸੀਂ ਆਪ ਮੁਹਾਰੇ ਲੱਗੇ ਹੋਏ, ਉਹਨਾਂ ਦਾ ਸਾਡਾ ਧੰਨਵਾਦ ਆ। ਸਾਡੇ ਨਾਲ ਸਰਕਾਰਾਂ ਕਿਸੇ ਨੇ ਨਹੀਂ ਖੜਨਾ। ਸੋ ਇਸ ਕਰਕੇ ਮੈਂ ਤੇ ਜਿਹੜੇ ਸਾਡੇ ਭਰਾ ਵਾ, ਜਿਹੜੇ ਸਾਥ ਦੇਣਾ ਚਾਹੁੰਦੇ ਆ, ਇਹ ਚੀਜ਼ਾਂ ਨੂੰ ਲੈ ਕੇ ਉਹ ਸਾਡਾ ਸਾਥ ਦੇਣ। ਤੇ ਜਿਹੜਾ ਵੀ ਵੀਰ ਚਾਹੁੰਦਾ ਵੀ ਮੇਰੀ ਕੋਈ ਮਕਈ ਆ ਜਾਂ ਚਾਰਾ, ਸੁੱਕਾ ਚਾਰਾ, ਹਰਿਆ ਚਾਰਾ ਉਹ ਦੇਣਾ ਚਾਹੁੰਦਾ, ਉਹ ਮੇਰੇ ਨੰਬਰ ਦੇ ਨਾਲ ਸੰਪਰਕ ਕਰਨ, ਬਾਹਠ ਤਿੰਨ ਨੜਿੰਨਵੇਂ ਤੇਰਾਂ ਇੱਕ ਸੌ ਉੱਨੀ, ਬਾਹਠ ਤਿੰਨ ਨੜਿੰਨਵੇਂ ਤੇਰਾਂ ਇੱਕ ਸੌ ਉੱਨੀ, ਇਸ ਨੰਬਰ ਤੇ ਸੰਪਰਕ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।